ਸ਼ਾਨ ਨਾਮ ਦਾ ਇਹ ਘੋੜਾ ਬਿਲਕੁਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਪੰਡਾਲ ਦੇ ਵਿੱਚ ਖੜਾ ਹੈ, ਸ਼ੋਅ ਦੇ ਉੱਤੇ ਲੱਗਿਆ ਹੋਇਆ ਹੈ, ਹਾਈਟ ਵੀ ਕਾਫੀ ਹੈ। ਇਸ ਦੇ ਡਾਈਟ, ਇਸ ਦੇ ਰੱਖ ਰਖਾਵ, ਉਸ ਦੇ ਬਾਰੇ ਗੱਲਬਾਤ ਕਰਦੇ ਹਾਂ। ਵੀਰੇ, ਕੀ ਨਾਮ ਹੈ ਤੇ ਆਪਣਾ ਕਿਹੜਾ ਸਟੱਡ ਫਾਰਮ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਹਰਪ੍ਰੀਤ ਸਿੰਘ ਭੁੱਲਰ ਹੈ ਜੀ ਅਤੇ ਇਹ ਕੋਮਲ ਸਟੱਡ ਫਾਰਮ ਦਾ ਟੈਂਟ ਹੈ ਜੀ।
ਜੀ।
ਹਾਂਜੀ, ਅਤੇ ਇਹ ਘੋੜੇ ਦਾ ਨਾਮ ਸ਼ਾਨ ਹੈ ਜੀ, ਇਹਦੇ ਫਾਦਰ ਦਾ ਨਾਮ ਦਿਲਸ਼ਾਨ ਹੈ ਜੀ ਅਤੇ ਇਹ 5.5 ਸਾਲ ਦਾ ਹੋ ਗਿਆ।
5.5 ਸਾਲ ਦਾ ਹੋ ਗਿਆ ਤੇ ਨਸਲ ਕਿਹੜੀ ਹੈ ਤੇ ਕਦੋਂ ਤੋਂ ਤੁਹਾਨੂੰ ਸ਼ੌਕ ਇਹ ਪਿਆ?
ਵੀਰੇ, ਸ਼ੌਂਕ ਦੀ ਗੱਲ ਕਰੀਏ ਤਾਂ ਜੱਦੀ ਪੁਸ਼ਤੀ ਸ਼ੌਂਕ ਹੀ ਆ, ਵੀ ਜਿੱਦਾਂ ਪਹਿਲਾਂ ਬਜ਼ੁਰਗ ਸ਼ੌਂਕ ਨਾਲ ਘੋੜੀਆਂ ਰੱਖਦੇ ਸੀਗੇ, ਫਿਰ ਅਗਾਂਹ ਅਗਾਂਹ ਫਾਦਰ ਸਾਹਿਬ ਨੂੰ ਸ਼ੌਂਕ ਪੈ ਗਿਆ ਜੀ, ਠੀਕ ਹੈ ਜੀ। ਫਿਰ ਅਗਾਂਹ ਸਾਡੇ ਭੈਣ ਭਰਾ ਸੀ, ਜੁਆਇੰਟ ਫੈਮਿਲੀ ਹੈ ਜੀ, ਚਾਰ ਭੈਣ ਭਰਾ ਆ, ਦੋ ਮੇਰੇ ਤਾਇਆ ਜੀ ਦੇ ਬੇਟੇ, ਇੱਕ ਬੇਟਾ ਇੱਕ ਬੇਟੀ, ਅਤੇ ਮੈਂ ਅਤੇ ਕੋਮਲ ਵੀ ਰੀਅਲ ਬ੍ਰਦਰ ਸਿਸਟਰ ਆ ਜੀ। ਫਿਰ ਅਗਾਂਹ ਉਵੇਂ ਉਵੇਂ ਸਾਡੇ 'ਚ ਵੀ ਸ਼ੌਂਕ ਆ ਗਿਆ ਜੀ ਅਤੇ ਸਾਡੇ ਨਾਲ ਸਭ ਤੋਂ ਜ਼ਿਆਦਾ ਸ਼ੌਂਕ ਕੋਮਲ ਨੂੰ ਹੈ ਜੀ। ਹਾਂਜੀ।
ਕੋਮਲ ਵੀ ਸਾਡੇ ਨਾਲ ਮੌਜੂਦ ਹੈ। ਕੋਮਲ, ਕੀ ਕਹਿਣਾ ਚਾਹੋਗੇ, ਘੋੜੇ ਦਾ ਬਚਪਨ ਤੋਂ ਹੀ ਸ਼ੌਕ ਹੈ?
ਹਾਂਜੀ, ਮੈਨੂੰ ਮਤਲਬ 5-6 ਸਾਲ ਦੀ ਸੀ ਜਦ ਮੈਨੂੰ ਪਾਪਾ ਘੋੜੀ 'ਤੇ ਬਿਠਾ ਦਿੰਦੇ ਹੁੰਦੇ ਸੀਗੇ, ਐਂਡ ਉਸ ਤੋਂ ਬਾਅਦ ਆਪਾਂ ਇੱਧਰ ਹੀ ਹਾਂ ਬਸ।
5-6 ਸਾਲ ਤੋਂ ਹੀ, ਯਾਨੀ ਕਿ ਬਚਪਨ ਹੀ ਘੋੜੇ ਦੇ ਨਾਲ ਬੀਤਿਆ।
ਹਾਂਜੀ, ਸ਼ੁਰੂ ਤੋਂ ਹੀ ਆਪਾਂ ਘੋੜਿਆਂ ਨਾਲ ਹੀ ਹਾਂ।
ਤੇ ਇਸ ਦੀ ਰੱਖ ਰਖਾਵ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਇਸ ਨੂੰ ਮੇਨਟੇਨ ਕਰਦੇ ਹੋ, ਸਟੱਡੀ ਵੀ ਕਰਦੇ ਹੋ?
ਹਾਂਜੀ, ਮੈਂ ਪਲੱਸ 2 'ਚ ਹਾਂ ਹੁਣ। ਅਤੇ ਰੱਖ ਰਖਾਅ ਦੀ ਗੱਲ ਇਹ ਹੈ ਕਿ ਮਤਲਬ ਘਰੇ ਜਿਵੇਂ ਸੁਬਾਹ ਇਹਨਾਂ ਨੂੰ ਡਾਈਟ ਪਾ ਦਈਦੀ ਆ, ਜਿਵੇਂ ਹੁਣ ਠੰਡ ਆ, ਸੁਬਾਹ ਇਹਨਾਂ ਨੂੰ ਮਤਲਬ ਨੋਰਮਲੀ ਆਪਾਂ ਡਾਈਟ ਪਾ ਕੇ ਫਿਰ ਇਹਨਾਂ ਨੂੰ ਰਨਿੰਗ ਦੇ ਦਈਦੀ ਆ, ਫਿਰ ਇਹਨਾਂ ਦੀ ਗਰੂਮਿੰਗ ਕਰੀਦੀ ਆ, ਫਿਰ ਸ਼ਾਮ ਵਾਲੀ ਡਾਈਟ ਦਾ ਟਾਈਮ ਹੋ ਜਾਂਦਾ, ਫਿਰ ਸ਼ਾਮ ਵਾਲੀ ਡਾਈਟ ਤੋਂ ਬਾਅਦ ਫਿਰ ਗਰੂਮਿੰਗ ਕਰੀਦੀ ਆ।
ਡਾਈਟ ਦੇ ਵਿੱਚ ਗੱਲ ਕਰੀਏ, ਡਾਈਟ ਤੁਸੀਂ ਸਵੇਰੇ ਸ਼ਾਮ ਚੱਲਦੀ ਆ, ਕੀ ਕੀ ਡਾਈਟ ਰਹਿੰਦੀ ਆ, ਕਿਸ ਤਰ੍ਹਾਂ ਇਹਨੂੰ ਡਾਈਟ ਇਹ ਕਿੰਨੀ ਕਿੰਨੀ ਡਾਈਟ ਕਿੰਨੇ ਕਿੰਨੇ ਸਮੇਂ 'ਚ?
ਸੁਬਾਹ ਦੇਖੋ, ਜਿਵੇਂ ਹੁਣ ਠੰਡ ਆ, ਆਪਾਂ ਦਾਣਾ ਬੋਇਲ ਕਰਕੇ ਦਿੰਦੇ ਹਾਂ, ਜਿਵੇਂ ਚਨਾ ਹੋ ਗਿਆ, ਮੋਠ ਹੋ ਗਿਆ, ਬਾਜਰਾ ਹੋ ਗਿਆ, ਇਹ ਸਾਰਾ ਕੁਛ ਰਿੰਨ ਕੇ ਇਹਨਾਂ ਨੂੰ ਦੇ ਦਿੰਦੇ ਹਾਂ। ਅਤੇ ਫਿਰ ਸ਼ਾਮ ਵਾਲੀ ਡਾਈਟ ਆਪਾਂ ਘਰ ਦਾ ਹੀ ਦਾਣਾ ਬਣਾ ਕੇ ਪਾਉਂਦੇ ਹਾਂ, ਮਤਲਬ ਘਰ ਦੀ ਹੀ ਖੁਰਾਕ ਪਾਉਂਦੇ ਹਾਂ। ਉਹ 'ਚ ਜਿਵੇਂ ਸੋਇਆਬੀਨ ਹੋ ਗਿਆ, ਚਣਿਆਂ ਦਾ ਛਿਲਕਾ, ਚੋਕਰ, ਚਣੇ, ਸਾਰਾ ਕੁਛ ਮਿਕਸ ਕਰਕੇ ਦੇ ਦਈਦਾ।
ਮਿਕਸ ਕਰਕੇ ਦਿੰਦੇ ਹੋ?
ਗ੍ਰਾਇੰਡ ਕਰਕੇ। ਹਾਂਜੀ।
ਸ਼ੌਂਕ ਦਾ ਤਾਂ ਕਹਿੰਦੇ ਮੁੱਲ ਨਹੀਂ ਹੁੰਦਾ ਕੋਈ, ਪਰ ਦਾਦੇ ਪੜਦਾਦੇ ਵੀਰਾ ਕਹਿੰਦੇ ਦੱਸ ਰਿਹਾ ਜਿਵੇਂ ਕਿ ਘੋੜੀਆਂ ਰੱਖਦੇ ਆ ਰਹੇ ਹੋ, ਉਸੇ ਤਰ੍ਹਾਂ ਹੀ ਸ਼ੌਂਕ ਦਾ?
ਹਾਂਜੀ, ਜਿਵੇਂ ਦਾਦਾ ਜੀ ਅਤੇ ਰੱਖਦੇ ਹੁੰਦੇ ਸੀਗੇ, ਫਿਰ ਪਾਪਾ ਹੁਣੀ ਰੱਖਦੇ ਸੀ, ਬਟ ਉਦੋਂ ਸਾਨੂੰ ਆਏ ਸੀ ਸਾਡਾ ਕੋਈ ਬਰੀਡਿੰਗ ਵੱਲ ਕੋਈ ਫੋਕਸ ਨਹੀਂ ਸੀਗਾ। ਆਪਣੇ ਕੋਲ ਨੋਰਮਲ ਚੰਬੀਆਂ ਘੋੜੀਆਂ ਹੁੰਦੀਆਂ ਸੀਗੀਆਂ, ਉਹੀ ਸ਼ੌਂਕ ਨੂੰ ਗੇੜਾ ਗੂੜਾ ਕੱਢਣ ਨੂੰ। ਤੇ ਬਾਅਦ 'ਚ ਆਪਾਂ ਮਾਰਵਾੜੀ ਘੋੜਿਆਂ 'ਤੇ ਵਰਕ ਕਰਨਾ ਸ਼ੁਰੂ ਕਰਤਾ ਤੇ 2019 'ਚ ਆਪਾਂ ਸ਼ਾਨ ਪਰਚੇਜ਼ ਕੀਤਾ ਸੀਗਾ। ਉਦੋਂ ਇਹ 6 ਮਹੀਨਿਆਂ ਦਾ ਵਛੇਰਾ ਸੀਗਾ।
6 ਮਹੀਨੇ ਦਾ ਵਛੇਰਾ ਸੀਗਾ।
ਹਾਂਜੀ।
ਤੁਹਾਡੀ ਸਿਸਟਰ ਵੀ ਨਾਲ ਆ। ਰਾਜੇ, ਕੀ ਨਾਮ ਆ? ਸਤਿ ਸ਼੍ਰੀ ਅਕਾਲ।
ਅਮਨਪ੍ਰੀਤ ਭੁੱਲਰ।
ਅਮਨਪ੍ਰੀਤ। ਅਮਨ ਛੋਟੀ ਆ ਤੁਹਾਡੇ ਤੋਂ, ਕਹਿੰਦੇ ਛੋਟਾ ਬੱਚਾ ਸਾਰਿਆਂ ਤੋਂ ਜ਼ਿਆਦਾ ਮੋਹ ਲੈਂਦਾ, ਤੁਹਾਡੇ ਨਾਲ ਵੀ ਜ਼ਿਆਦਾ?
ਹਾਂਜੀ। ਹਾਂਜੀ, ਸਭ ਨਾਲੋਂ ਜ਼ਿਆਦਾ ਪਿਆਰੀ ਆ, ਮਤਲਬ ਸਾਡੇ ਸਾਰੇ ਭੈਣ ਭਰਾਵਾਂ 'ਚ ਸਭ ਤੋਂ ਛੋਟੀ ਆ ਨਾ, ਤੇ ਘਰਦਿਆਂ ਨੂੰ ਸਭ ਤੋਂ ਜ਼ਿਆਦਾ ਇਹਦਾ ਹੀ ਹੁੰਦਾ ਆ।
ਬਿਲਕੁਲ। ਇਹਦਾ ਜ਼ਿਆਦਾ ਸ਼ੌਕ ਘੋੜਿਆਂ ਦੇ ਨਾਲ ਲਗਾਵ ਜ਼ਿਆਦਾ ਹੈ, ਤੁਹਾਡਾ ਹੈ?
ਹਾਂਜੀ, ਮੇਰਾ ਵੀ ਆ, ਪਰ ਇਹਦਾ ਤੇ ਮੇਰੇ ਬ੍ਰਦਰ ਦਾ ਜ਼ਿਆਦਾ ਲਗਾਵ ਆ ਸਾਡੇ ਦੋਨਾਂ ਨਾਲੋਂ। ਹਾਂਜੀ।
ਸਟੱਡੀ ਨੂੰ ਕਿਵੇਂ ਮੈਨੇਜ ਕਰਦੇ ਹੋ ਫਿਰ? ਇਹਦੇ ਡਾਈਟ ਨੂੰ ਸਵੇਰੇ ਤੁਸੀਂ ਖੁਦ ਇਹਨੂੰ ਕਰਦੇ ਹੋ?
ਹਾਂਜੀ, ਸਾਰਾ ਕੰਮ ਖੁਦ ਹੀ ਕਰਦੇ ਆ, ਮਤਲਬ ਲੇਬਰ ਵੀ ਹੈਗੀ ਆ, ਪਰ ਚਾਚੂ ਐਂਡ ਕੋਮਲ ਸਭ ਕੰਮ ਨਾਲ ਹੀ ਕਰਦੇ ਆ। ਹਾਂਜੀ।
ਕਿੰਨੇ ਘੋੜੇ ਆ, ਕਿਹੜੀ ਕਿਹੜੀ ਨਸਲ ਦੇ ਹੁਣ? ਜਿਹੜਾ ਇਹ ਸ਼ਾਨ ਆ, ਸ਼ਾਨ ਆ, ਵੀਰੇ ਨੇ ਦੱਸਿਆ ਕਿ ਮਾਰਵਾੜੀ ਦਾ, ਹੋਰ ਕਿਹੜੀ ਨਸਲ ਆਪਣੇ ਕੋਲ?
ਵੀਰੇ, ਆਪਣੇ ਕੋਲ 13-14 ਘੋੜੇ ਆ, ਸਭ ਮਾਰਵਾੜੀ ਨਸਲ ਦੇ ਹੀ ਆ, ਬਸ ਇੱਕ ਵਛੇਰੀ ਆ ਜਿਹੜੀ ਨੁਕਰੀ ਆ। ਹਾਂਜੀ, ਬਾਕੀ ਸਭ ਮਾਰਵਾੜੀ ਆ।
ਮਾਰਵਾੜੀ ਆ।
ਹਾਂਜੀ।
ਤੇ ਲੱਗਦਾ ਵੀ ਸ਼ਾਨ ਦਾ ਪਿਆਰ ਕੋਮਲ ਦਾ ਜ਼ਿਆਦਾ।
ਹਾਂਜੀ, ਦੇਖ ਹੀ ਸਕਦੇ ਹੋ। ਹਾਂ।
ਇੱਕ ਆਹ ਜਾਨਵਰ ਵੀ ਰੱਖਿਆ ਹੋਇਆ ਹੈ, ਇਹਦਾ ਕੀ ਨਾਂ ਹੈ?
ਇਹਦਾ ਨਾਮ ਬਿੱਲੋ ਆ। ਬਿੱਲੋ ਆ, ਹਾਂਜੀ।
ਬਿੱਲੋ।
ਬਸ ਬਸ, ਇਹਦਾ ਵੀ ਸ਼ਾਨ ਨਾਲ ਬਾਹਲਾ ਮੋਹ ਹੈ ਨਾ ਬੇਟੇ। ਇਹ ਸ਼ਾਨ ਦਾ ਹੀ ਸਭ ਤੋਂ ਜ਼ਿਆਦਾ ਕਰਦੀ ਹੈ, ਇਹਨੂੰ ਸ਼ਾਨ ਦਾ ਬਾਡੀਗਾਰਡ ਹੀ ਬਣਾ ਕੇ ਰੱਖਿਆ ਹੋਇਆ ਹੈ।
ਸ਼ਾਨ ਦਾ ਬੋਡੀਗਾਰਡ ਹੈ।
ਹਾਂ, ਹੁਣ ਵੀ ਦੇਖ ਲਓ ਉਹਦੇ ਨਾਲ ਬੈਠੀ ਹੋਈ ਹੈ।
ਇਹ ਕਿੰਨੇ ਚਿਰ ਦੀ ਬੱਚੀ?
ਇਹ ਹੋਊਗੀ 1.5 ਕੁ ਸਾਲ ਦੀ ਹੋਊਗੀ।
ਇਹ ਵੀ ਬੱਚਾ ਲਿਆ?
ਬੱਚਾ ਇਹ ਆਪਾਂ ਨੂੰ ਗਿਫਟ ਹੀ ਕੀਤਾ ਸੀ ਕਿਸੇ ਨੇ। ਹਾਂਜੀ।
ਲਗਾਤਾਰ ਸ਼ੌਂਕ ਕਹਿੰਦੇ ਮਹਿੰਗੇ ਹੁੰਦੇ ਘੋੜੇ ਪਾਲਣੇ, ਤਾਂ ਕਿਸੇ ਕਿਸੇ ਦਾ ਵੱਸ ਦਾ ਰੋਗ ਹੈ, ਲੇਕਿਨ ਜਦੋਂ ਘੋੜਾ ਇਨਸਾਨ ਨਾਲ ਦੋਸਤੀ ਕਰਦਾ ਤਾਂ ਆਪਣੀ ਜਾਨ ਤੋਂ ਵੀ ਕਰਦਾ।
ਹਾਂਜੀ, ਇੱਦਾਂ ਹੀ ਆ ਕਿ ਮਤਲਬ ਘੋੜਿਆਂ ਦਾ ਸ਼ੌਂਕ ਹੀ ਇਹੋ ਜਿਹਾ, ਐਡਿਕਸ਼ਨ ਹੀ ਇਹੋ ਜਿਹੀ ਆ, ਜਿਹਦਾ ਘੋੜੇ ਨਾਲ ਮੋਹ ਪੈ ਜੇ ਉਹਦਾ ਹੋਰ ਕਿਸੇ ਪਾਸੇ ਧਿਆਨ ਹੀ ਨਹੀਂ ਜਾਂਦਾ। ਫਿਰ ਉਹਦੇ ਦਿਮਾਗ 'ਚ ਸਾਰਾ ਦਿਨ ਘੋੜਾ ਹੀ ਘੁੰਮਦਾ ਰਹਿੰਦਾ ਕਿ ਮੇਰੇ ਘੋੜੇ ਨੂੰ ਦਾਣਾ ਪੈ ਗਿਆ, ਉਹਦੀ ਰਨਿੰਗ ਹੋਊਗੀ, ਉਹਦੀ ਗਰੂਮਿੰਗ ਹੋਊਗੀ ਕਿ ਨਹੀਂ।
ਘਰ ਦੀ ਸਪੋਰਟ ਕਿਵੇਂ ਆ? ਹੁਣ ਤਾਂ ਚਲੋ ਮੋਹ ਤਾਂ ਵੱਧ ਹੀ ਰਹਿੰਦਾ ਬੱਚੇ ਦਾ, ਛੋਟੇ ਦਾ ਹੋਵੇ ਵੱਡਾ ਹੋਵੇ।
ਨਹੀਂ ਵੀਰੇ, ਘਰਦਿਆਂ ਦੀ ਸਪੋਰਟ ਸ਼ੁਰੂ ਤੋਂ ਹੀ ਬਹੁਤ ਆ। ਸਾਡੇ ਬ੍ਰਦਰ ਤੇ ਸਾਡੇ ਫਾਦਰ ਸਭ ਦੀ ਸਪੋਰਟ ਸ਼ੁਰੂ ਤੋਂ ਹੀ ਆ। ਕਦੇ ਕਿਸੇ ਨੇ ਮਨਾ ਨਹੀਂ ਕੀਤਾ ਕਿ ਤੁਸੀਂ ਆਹ ਨਹੀਂ ਰੱਖਣਾ ਜਾਂ ਨਹੀਂ ਕਰਨਾ ਜਾਂ ਮੇਲਿਆਂ 'ਤੇ ਨਹੀਂ ਜਾਣਾ, ਉੱਥੇ ਮੁੰਡੇ ਜਾਂਦੇ ਆ, ਕਦੇ ਵੀ ਇੰਨਾ ਕੋਈ ਫਰਕ ਨਹੀਂ ਕੀਤਾ ਗਿਆ। ਬਾਕੀ ਤੁਸੀਂ 4 ਦਿਨਾਂ ਤੋਂ ਦੇਖ ਹੀ ਰਹੇ ਹੋ, ਅਸੀਂ ਖੁਦ ਆਪ ਇੱਥੇ ਹੀ ਹਾਂ।
ਬਿਲਕੁਲ, 4 ਦਿਨਾਂ ਤੋਂ ਬਾਕੀ ਦੇਖ ਰਹੇ ਹਾਂ ਕਿ ਕੋਈ ਨਾ ਕੋਈ ਆਇਆ। ਹੁਣ ਵੀ ਮੈਂ ਕਹੂੰਗਾ ਸਾਥੀ ਨੂੰ ਤਸਵੀਰਾਂ ਵਿਖਾਉਣ ਦੀ ਕੋਸ਼ਿਸ਼ ਕਰੇ ਕਿ ਲੋਕਾਂ ਦਾ ਜੋ ਇਸ ਘੋੜੇ ਨੂੰ ਦੇਖਣ ਵਾਸਤੇ ਜਮਾਵੜਾ ਉਹ ਲੱਗਿਆ ਹੋਇਆ। ਬੇਸ਼ੱਕ ਮੰਡੀ ਖਤਮ ਹੋਣ ਦੇ ਨੇੜੇ ਆ, ਲੇਕਿਨ ਜੋ ਘਰ ਦੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਤੇ ਦੂਸਰੇ ਪਾਸੇ ਕੋਮਲ ਨਾਲ ਹੀ ਗੱਲ ਕਰਦੇ ਹਾਂ। ਕੋਮਲ, ਮੈਨੇਜ ਤਾਂ ਹੋ ਜਾਂਦਾ, ਫਿਰ ਇਹਨੂੰ ਸਕੂਲੋਂ ਆ ਕੇ ਰਨਿੰਗ ਤੇ ਵੀ ਲੈ ਜਾਂਦੇ ਹੋ?
ਹਾਂਜੀ, ਇੱਦਾਂ ਜਿਵੇਂ ਸਕੂਲੋਂ ਆ ਕੇ ਵੀ ਕਦੇ ਕਦੇ ਇਹਨੂੰ ਰਾਈਡ 'ਤੇ ਲੈ ਜਾਂਦੇ ਹਾਂ। ਜਿਵੇਂ ਕਈ ਵਾਰੀ ਮੇਰੀ ਕਲਾਸਿਸ ਹੁੰਦੀਆਂ, ਕਈ ਵਾਰੀ ਨਹੀਂ ਹੁੰਦੀਆਂ, ਤਾਂ ਉੱਧਰ ਆਪਾਂ ਇਹਨੂੰ ਰਾਈਡ 'ਤੇ ਲੈ ਜਾਂਦੇ ਹਾਂ ਸ਼ਾਮ ਨੂੰ। ਨਹੀਂ ਤਾਂ ਸੰਡੇ ਨੂੰ ਤਾਂ ਇਹਦੀ ਰਾਈਡ ਕਰਨੀ ਕਰਨੀ ਆ ਆਪਾਂ, ਕਿ ਪਿੰਡ ਵੱਲ ਨੂੰ ਲੈ ਜਾਈਦਾ, ਉੱਧਰ 7-8 ਕਿਲੋਮੀਟਰ ਦੀ ਰਾਈਡ ਬਣ ਜਾਂਦੀ ਹੈ ਜਾਣ।
7-8 ਕਿਲੋ।
ਹਾਂਜੀ।
ਤੇ 7-8 ਕਿਲੋਮੀਟਰ ਦੀ ਰਾਈਡ ਤੋਂ ਬਾਅਦ ਇਹਨੂੰ ਇਹਦੀ ਰਿਫਰੈਸ਼ਮੈਂਟ ਤਾਂ ਸਵੇਰ ਦੀ ਤਾਂ ਤੁਸੀਂ ਕਹਿ ਦੋ ਬੋਇਲ ਦਾਣਾ ਹੋ ਗਿਆ, ਠੀਕ ਹੈ, ਤੇ ਸ਼ਾਮ ਦੀ ਡਾਈਟ ਦੇ ਵਿੱਚ?
ਸ਼ਾਮ ਦੀ ਡਾਈਟ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਆਪਾਂ ਗ੍ਰਾਈਂਡ ਕਰਕੇ ਦਾਣਾ ਦਿੰਦੇ ਇਹਨਾਂ ਨੂੰ, ਮਤਲਬ ਸੋਇਆਬੀਨ ਹੋ ਗਿਆ, ਚਣੇ ਹੋ ਗਏ, ਛੋਲਿਆਂ ਦਾ ਛਿਲਕਾ ਹੋ ਗਿਆ, ਚੋਕਰ ਹੋ ਗਈ, ਜੌਂ ਹੋ ਗਏ, ਜਵੀ ਹੋ ਗਈ, ਸਾਰਾ ਕੁਛ ਆਪਾਂ ਗ੍ਰਾਈਂਡ ਕਰਕੇ ਮਿਕਸ ਕਰਕੇ ਇਹਨੂੰ ਦੇ ਦਿੰਦੇ ਹਾਂ ਸ਼ਾਮ ਨੂੰ। ਹਾਂਜੀ।
ਮਿਕਸ ਕਰਕੇ ਦਿੰਦੇ ਆ। ਘੋੜੇ ਤਾਂ ਜਿਸ ਤਰ੍ਹਾਂ ਕਿ ਅਮਨ ਨੇ ਦੱਸਿਆ ਕਿ ਘਰੇ 13-14 ਹੋਰ ਨਾਗ ਵੀ ਹੈਗੇ ਆ, ਸੇਲ ਪਰਚੇਜ ਦਾ ਵੀ?
ਹਾਂਜੀ, ਨਾਲ ਨਾਲ ਸੇਲ ਪਰਚੇਜ ਦਾ ਵੀ ਆ। ਇੱਦਾਂ ਨਾ ਫਿਰ ਬਿਜ਼ਨਸ ਕਰਨਾ ਵੀ ਜ਼ਰੂਰੀ ਹੈ ਨਾ ਜੀ। ਅਕਸਰ ਇਹਨਾਂ ਦਾ ਖਰਚਾ ਵੀ ਹੁੰਦਾ, ਚਲੋ ਸ਼ੌਂਕ ਵੀ ਆ, ਪਰ ਇਹ ਬਹੁਤ ਵਧੀਆ ਬਿਜ਼ਨਸ ਵੀ ਆ। ਬਹੁਤ ਵਧੀਆ ਇਨਕਮ ਅਰਨ ਕਰਦੇ ਹਾਂ ਅਸੀਂ ਆ ਖੇਤੀਬਾੜੀ ਦੇ ਨਾਲ ਘੋੜਿਆਂ ਤੋਂ।
ਅੱਜ ਤੁਹਾਡੇ ਚਾਚਾ ਜੀ ਨਾਲ ਆ। ਸਰ ਕੀ ਤਾਇਆ ਜੀ, ਸੌਰੀ, ਤਾਇਆ ਜੀ, ਕੀ ਕਹਿਣਾ ਚਾਹੋਗੇ? ਬੇਟੀ ਨੂੰ ਸ਼ੌਂਕ ਤਾਂ ਬਹੁਤ ਆ ਤੇ ਘੋੜੀਆਂ ਸ਼ੁਰੂ ਤੋਂ ਰੱਖਦੇ ਆ ਰਹੇ ਹੋ?
ਹਾਂ, ਘੋੜੀਆਂ ਦਾ ਸ਼ੌਂਕ ਸਾਡੇ ਪਿਓ ਦਾਦੇ ਤੋਂ, ਪਰ ਇਸ ਵਕਤ ਨਹੀਂ ਆਪਦੀਆਂ ਬੇਟੀਆਂ ਨੂੰ ਪੂਰਾ ਉਤਸ਼ਾਹ ਹੈ, ਪੂਰਾ ਇਹਨਾਂ ਦਾ।
ਸਭ ਤੋਂ ਲਾਡਲੀ ਕੋਮਲ ਹੈ ਘਰ 'ਚ, ਦੱਸੀ ਜਾਂਦੇ, ਹੁਣੇ ਤਾਂ ਗੱਲ ਕਰਕੇ ਹਟੇ ਸੀਗੇ।
ਹਾਂ, ਇਹ ਫਿਰ ਛੋਟੀ ਆ ਨਾ ਸਾਰਿਆਂ ਨੂੰ, ਇਸ ਕਰਕੇ ਲਾਡਲੀ ਹੈ।
ਤੁਹਾਡੀ ਸਪੋਰਟ ਕਿੰਨੀ ਕੁ ਹੈ ਸਾਰੀ ਫੈਮਿਲੀ?
ਸਾਡੀ ਸਪੋਰਟ ਫੁੱਲ ਹੈ।
ਸਟੱਡੀ 'ਚ ਕਿਸ ਤਰ੍ਹਾਂ ਦੀ ਹੈ, ਜੇ ਸਟੱਡੀ ਦੀ ਗੱਲ ਕਰਾਂ ਤਾਂ?
ਸਟੱਡੀ ਵੀ ਸੋਹਣੇ ਪੜ੍ਹਦੇ ਸਾਡੇ ਬੱਚੇ ਦੋਨੋਂ, ਬੇਟੀਆਂ ਵੀ ਬੇਟੇ ਵੀ, ਇੱਕ ਬਾਹਰ ਚਲਿਆ ਗਿਆ, ਇੱਕ ਇੱਧਰ।
ਓਕੇ। ਹੁਣ ਅੱਜ ਇਹਨੂੰ ਲੈ ਕੇ ਆਏ ਸੀ ਸ਼ਾਨ ਨੂੰ, ਹੋਰ ਵੀ ਨਾਗ ਆਪਣੇ ਦੱਸੀ ਜਾਂਦੇ ਵੀ ਹੈਗੇ ਆ, ਉਹ ਸੇਲ ਵਾਸਤੇ ਜਾਂ ਉਹ ਪਰਸਨਲੀ ਰੱਖੇ ਹੋਏ?
ਨਹੀਂ, ਵੈਸੇ ਤਾਂ ਪਰਸਨਲੀ ਆ, ਕੋਈ ਬੱਚੇ ਆਪ ਤਿਆਰ ਕਰਾਂਗੇ, ਉਹਨਾਂ ਦੇ ਵਿੱਚੋਂ ਸੇਲ ਕਰਾਂਗੇ। ਵੈਸੇ ਸਾਰੇ ਜਾਨਵਰ ਸਾਰੇ ਪਰਸਨਲੀ ਆ।
ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਖੇਤੀ ਦੇ ਨਾਲ ਕਹਿੰਦੇ ਵੀ ਸਹਾਇਕ ਧੰਦਾ ਅਪਣਾਉਣ? ਸਰਕਾਰ ਤਾਂ ਹਰੇਕ ਨੂੰ ਕਹਿੰਦੀ ਆ ਵੀ ਸਹਾਇਕ ਧੰਦੇ ਅਪਣਾਓ, ਲੇਕਿਨ ਖੇਤੀ ਕਹਿੰਦੇ ਲਾਹੇਵੰਦ ਧੰਦਾ ਨਹੀਂ, ਘਾਟੇ 'ਚ ਜਾਂਦੀ।
ਨਹੀਂ, ਖੇਤੀ ਵੀ ਲਾਹੇਵੰਦ ਧੰਦਾ ਹੈ, ਖੇਤੀ ਤੇ ਕਿਉਂ ਨਹੀਂ ਲਾਹੇਵੰਦ ਧੰਦਾ, ਪਰ ਇਹ ਸਹਾਇਕ ਧੰਦਾ ਨਾਲ ਜ਼ਰੂਰੀ ਆ। ਚਾਹੇ ਕੋਈ ਘੋੜਿਆਂ ਦਾ ਕਰ ਲੇ, ਮੱਝਾਂ ਦਾ ਕਰ ਲੇ, ਗਾਵਾਂ ਦਾ ਕਰ ਲੇ, ਇੱਕ ਧੰਦਾ ਸਹਾਇਕ ਜ਼ਰੂਰੀ ਕਰਨਾ ਹੀ ਚਾਹੀਦਾ ਸਾਰੇ।
ਕੋਮਲ, ਅਮਨ, ਨੌਜਵਾਨਾਂ ਨੂੰ ਕੀ ਸੇਧ ਦੇਣਾ ਚਾਹੋਗੇ ਜਿਹੜੇ ਨੌਜਵਾਨ ਬੇਸ਼ੱਕ ਦੀ ਕਹਿੰਦੇ ਵੀ ਘੋੜਿਆਂ ਦਾ ਸ਼ੌਂਕ ਤਾਂ ਮਹਿੰਗਾ ਤੇ ਪਾਲਣੇ ਬਹੁਤ ਔਖੇ ਆ, ਤੇ ਨੌਜਵਾਨ ਪੀੜ੍ਹੀ ਹੈ ਜਿਹੜੀ ਅੱਜ ਕੱਲ੍ਹ ਪੰਜਾਬ ਦੀ ਉਹ ਨਸ਼ਿਆਂ ਵੱਲ ਆ, ਕੀ ਕਹਿਣਾ ਚਾਹੋਗੇ?
ਵੀਰੇ, ਆਹੀ ਕਹਿਣਾ ਚਾਹਾਂਗੇ, ਇਕੱਲਾ ਘੋੜਿਆਂ ਦਾ ਸ਼ੌਂਕ ਨਹੀਂ, ਹੋਰ ਵੀ ਬਹੁਤ ਤਰ੍ਹਾਂ ਦੇ ਬਿਜ਼ਨਸ ਆ। ਤੁਸੀਂ ਕੁੱਤੇ ਰੱਖ ਸਕਦੇ ਹੋ, ਮੱਝਾਂ ਗਾਵਾਂ ਦਾ ਕੰਮ ਵੀ ਬਹੁਤ ਵਧੀਆ ਚੱਲਦਾ ਆ। ਹੋਰ ਵੀ ਮਤਲਬ ਬਾਹਰ ਜਾਣ ਨਾਲੋਂ ਪੰਜਾਬ 'ਚ ਬਹੁਤ ਵਧੀਆ ਬਿਜ਼ਨਸ ਸ਼ੁਰੂ ਕੀਤਾ ਜਾ ਸਕਦਾ ਹੈ। ਆਪਣੀ ਸੋਚ ਆ ਕਿ ਆਪਾਂ ਕਿਹੜੇ ਪਾਸੇ ਲਾ ਰਹੇ ਹਾਂ, ਸਭ ਦੇ ਅਲੱਗ-ਅਲੱਗ ਸ਼ੌਂਕ ਹੋ ਸਕਦੇ ਨੇ।
ਮੇਰਾ ਵੀ ਬਸ ਇਹੀ ਹੈ ਕਿ ਜਿਹੜਾ ਵੀ ਤੁਸੀਂ ਸ਼ੌਂਕ ਰੱਖਦੇ ਹੋ, ਚੰਗਾ ਸ਼ੌਂਕ ਰੱਖੋ, ਚੰਗੇ ਸ਼ੌਂਕ ਪਾਲੋ ਅਤੇ ਆਪਦੇ ਪੇਰੈਂਟਸ ਨੂੰ ਆਪਦੇ ਉੱਪਰ ਪ੍ਰਾਊਡ ਫੀਲ ਕਰਵਾਓ। ਕਿਸੇ ਵੀ ਮਾੜੇ ਕੰਮ 'ਚ ਨਾ ਪਵੋ, ਠੀਕ ਹੈ। ਚਾਹੇ ਤੁਸੀਂ ਕੋਈ ਵੀ, ਇਹ ਮੇਰੇ ਅਕੋਰਡਿੰਗ ਤਾਂ ਇੱਕ ਜਾਨਵਰ ਤਾਂ ਘਰੇ ਰੱਖਣਾ ਹੀ ਚਾਹੀਦਾ, ਚਾਹੇ ਉਹ ਗਾਂ ਆ, ਮੱਝ ਆ, ਘੋੜਾ, ਕੁੱਤਾ। ਇਹ ਆਪਾਂ ਨੂੰ ਇਹਨਾਂ ਤੋਂ ਆਪਾਂ ਨੂੰ ਬਹੁਤ ਕੁਛ ਸਿੱਖਣ ਨੂੰ ਮਿਲਦਾ। ਤਾਂ ਇਹ ਮੇਰਾ ਤਾਂ ਇਹੀ ਹੈ ਕਿ ਜ਼ਰੂਰ ਇੱਕ ਸ਼ੌਂਕ ਆਪਾਂ ਨੂੰ ਚੰਗਾ ਪਾਲਣਾ ਚਾਹੀਦਾ।
ਜਿਸ ਤਰ੍ਹਾਂ ਕਿ ਤੁਸੀਂ ਸੁਣਿਆ ਕਿ ਕੋਮਲ ਦਾ ਇਹੀ ਕਹਿਣਾ ਹੈ ਕਿ ਆਪਾਂ ਨੂੰ ਘਰ ਵਿੱਚ ਇੱਕ ਜਾਨਵਰ ਜ਼ਰੂਰ ਪਾਲਣਾ ਚਾਹੀਦਾ, ਕੋਈ ਵੀ ਹੋਵੇ, ਚਾਹੇ ਘੋੜਾ ਹੈ, ਗਾਂ, ਮੱਝ ਹੋ, ਕੁਛ ਵੀ ਹੋਵੇ, ਜਿਸ 'ਚ ਤੁਹਾਡਾ ਇੰਟਰਸਟ ਬਣਦਾ ਹੋਵੇ। ਨਾਲ ਹੀ ਉਹਨਾਂ ਦੇ ਤਾਇਆ ਜੀ ਦਾ ਵੀ ਇਹੀ ਕਹਿਣਾ ਹੈ ਕਿ ਜੇਕਰ ਇਸ ਧੰਦੇ ਨੂੰ ਸਹਾਇਕ ਧੰਦਾ ਬਣਾਇਆ ਜਾਵੇ ਤਾਂ ਇਸ ਤੋਂ ਵੀ ਇਨਕਮ ਹੋ ਸਕਦੀ ਹੈ। ਸ਼੍ਰੀ ਮੁਕਤਸਰ ਸਾਹਿਬ ਤੋਂ ਅਸ਼ਫਾਕ ਢੁੱਡੀ, Punjab Tak.